ਮੈਨੂੰ ਘਰ ਦੇ ਕਾਫੀ ਸਮੇਂ ਤੋਂ ਬੋਲਦੇ ਆ ਰਹੇ ਹੈ, ਤੁਸੀਂ ਰਿਸ਼ਤਾ ਲੈ ਲਿਓ ਪੁੱਤ, ਸਾਡੇ ਜਿਉਂਦੇ ਜੀ, ਕੱਲ੍ਹ ਨੂੰ ਕੀ ਪਤਾ ਅਸੀਂ ਹੋਈਏ ਜਾਂ ਨਾ। ਮੈਨੂੰ ਇਹ ਗੱਲ ਸੁਣ ਕੇ ਗੁੱਸਾ ਆਉਂਦਾ, ਨਾਲੇ ਦੁੱਖ। ਨਾ ਤਾਂ ਗੁੱਸਾ ਕਰ ਸਕਦਾ ਸੀ, ਨਾ ਕੁਝ ਬੋਲ ਸਕਦਾ ਸੀ। ਮੈਂ ਗੱਲ ਸੁਣ ਚੁੱਪ ਕਰਕੇ ਬਾਹਰ ਆ ਗਿਆ ਤੇ ਇਕੱਲਾ ਬਹਿ ਗਿਆ ਕਿਤੇ ਸੁੰਨੇ ਜਿਹੇ ਰਾਹ ਵੱਲ। ਕਾਫੀ ਸਮੇਂ ਬਾਅਦ ਮੈਂ ਘਰ ਗਿਆ। ਚੁੱਪ ਹੋ ਕੇ ਅੰਦਰ ਕਮਰੇ ਵਿੱਚ ਚਲਾ ਗਿਆ, ਬਿਨਾਂ ਕੁਝ ਖਾ ਪੀ। ਐਵੇਂ ਹੀ ਇੱਕ ਦੋ ਦਿਨ ਬੀਤ ਗਏ। ਮਾਂ ਨੇ ਫਿਰ ਬੋਲਿਆ, ਪੁੱਤ, ਮੇਰੀ ਗੱਲ ਦਾ ਇੰਨਾ ਬੁਰਾ ਲੱਗਿਆ ਜਿਹੜਾ ਇੰਨਾ ਦੁਖੀ ਹੋ ਗਿਆ ਤੇ ਦਿਨ ਤੋਂ ਕੁਛ ਖਾ ਵੀ ਨਹੀਂ ਰਿਹਾ ਤੇ ਬੋਲ ਵੀ ਨਹੀਂ ਰਿਹਾ ਮੇਰੇ ਨਾਲ। ਮੈਂ ਮਾਂ ਵੱਲ ਵੇਖ ਘੁੱਟ ਕੇ ਜੱਫੀ ਪਾ ਲਈ ਤਾਂ ਬੈਠਿਆਂ ਗੱਲਾਂ ਬਾਤਾਂ ਕੀਤੀਆਂ ਕਾਫੀ ਦੇਰ। ਮੁੜ ਕੇ ਮਾਂ ਦੀ ਬੁੱਕਲ 'ਚ ਹੀ ਸੌਂ ਗਿਆ। ਅਗਲੇ ਦਿਨ ਫੋਨ ਆਇਆ ਰਿਸ਼ਤੇਦਾਰ ਦਾ, ਪੁੱਛਣ ਲੱਗੇ ਮਾਂ ਨੂੰ ਕਿ ਹਾਲ ਚਾਲ, ਅਸੀਂ ਮਾਸੀ ਜੀ ਹੋਰ ਠੀਕ ਹੋ, ਘਰ ਪਰਿਵਾਰ? ਐਵੇਂ ਹੀ ਗੱਲ ਕਰਦੇ ਕਰਦੇ ਮੇਰੇ ਰਿਸ਼ਤੇ ਦੀ ਗੱਲ ਚੱਲ ਪਈ। ਪੁੱਛਿਆ, ਮੁੰਡਾ ਕੀ ਕਰਦਾ ਅੱਜ ਕੱਲ੍ਹ? ਮਾਂ ਬੋਲੀ, ਕੁਝ ਨਹੀਂ ਭਾਈ, ਆਪਣਾ ਕੰਮ ਕਰਦਾ ਹੈ ਤੇ ਵਧੀਆ ਨਸ਼ੇ ਪੱਤੇ ਤੋਂ ਬਚਿਆ ਹੋਇਆ। ਮੈਨੂੰ ਪੁੱਛਿਆ ਗਿਆ ਅਗਲੇ ਦਿਨ, ਤੁਸੀਂ ਭਾਈ ਕਰ ਲਿਓ ਰਿਸ਼ਤਾ, ਸਾਨੂੰ ਵੀ ਚਾਅ ਸੁਪਨੇ ਹੁੰਦੇ ਐ ਭਾਈ। ਮੈਂ ਗੱਲ ਸੁਣ ਕੇ ਸਾਰਿਆਂ ਦੀ ਹਾਂ ਕਰ ਦਿੱਤੀ ਤੇ ਬੋਲਿਆ, ਕੁੜੀ ਮੈਂ ਕੱਲਾ ਵੇਖਣ ਜਾਊਂਗਾ ਪਹਿਲਾਂ, ਮੇਰੇ ਪਸੰਦ ਆਈ ਤਾਂ ਮੈਂ ਅੱਗੇ ਗੱਲ ਕਰੂੰ, ਨਹੀਂ ਤਾਂ ਉੱਥੇ ਹੀ ਜਵਾਬ ਦੇ ਆਊਂਗਾ। ਅਗਲੇ ਦਿਨ ਮੈਂ ਤੇ ਮੇਰਾ ਦੋਸਤ ਕੁੜੀ ਵੇਖਣ ਧਾਰਮਿਕ ਜਗ੍ਹਾ ਤੇ। ਪਰਿਵਾਰ ਆਇਆ ਤੇ ਕੁੜੀ ਵਾਲੇ ਮੈਨੂੰ ਵੇਖਿਆ ਤੇ ਮੈਂ ਕੁੜੀ ਵੱਲ ਦੇਖਿਆ। ਸਭ ਦੇ ਪੈਰੀਂ ਹੱਥ ਲਾਏ ਤੇ ਸਤਿ ਸ੍ਰੀ ਅਕਾਲ ਬੁਲਾਈ ਸਭ ਨੂੰ, ਸਾਰੇ ਖੁਸ਼ ਵਧੀਆ। ਦੋ ਮਿੰਟ ਬਾਅਦ ਮੈਨੂੰ ਕੁੜੀ ਦਿਖਾਈ ਗਈ। ਮੈਂ ਡਰਦੇ ਨੇ ਹੌਲੀ ਜਿਹਾ ਬੋਲਿਆ, ਸਤਿ ਸ੍ਰੀ ਅਕਾਲ ਜੀ, ਕਿਵੇਂ ਤੁਸੀਂ ਠੀਕ ਹੋ? ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਬੁਲਾਈ। ਫਿਰ ਮੈਂ ਪੁੱਛਿਆ, ਤੁਸੀਂ ਇਸ ਰਿਸ਼ਤੇ ਵਿੱਚ ਕਿੰਨਾ ਖੁਸ਼ ਹੋ? ਤੁਹਾਡੀ ਮਰਜ਼ੀ ਨਾਲ ਹੋ ਰਿਹਾ ਜਾਂ ਫਿਰ ਘਰ ਦੀ ਮਰਜ਼ੀ ਨਾਲ? ਅਗਰ ਕੋਈ ਗੱਲਬਾਤ ਹੈ ਮੈਨੂੰ ਦੱਸ ਦਿਓ ਸਾਰੀ, ਕਿਉਂਕਿ ਗੱਲ ਅੱਜ ਆਪਣੇ ਦੋਵਾਂ ਵਿੱਚ ਮੁੱਕ ਜਾਣੀ ਹੈ, ਅੱਜ ਬੋਲ ਸਕਦੇ ਹਾਂ ਆਪਾਂ। ਪਰ ਪਸੰਦ ਸਾਨੂੰ ਵੀ ਸੀ। ਪਰ ਉਹ ਜਵਾਬ ਦਿੰਦਿਆਂ ਕਿਹਾ, ਮੈਂ ਖੁਸ਼ ਹਾਂ ਤੇ ਆਪਣੀ ਮਰਜ਼ੀ ਨਾਲ ਕਰਾ ਰਹੀ ਹਾਂ। ਚਲੋ, ਇਹ ਗੱਲ ਤਾਂ ਹੋ ਗਈ, ਉੱਥੇ ਹੀ ਖਤਮ। ਬਸ ਫਿਰ ਅਸੀਂ ਗੁਰੂ ਘਰ ਦੇ ਦਰਬਾਰ ਸਾਹਿਬ ਗਏ। ਅੰਦਾ ਅੰਦਰ ਮੱਥਾ ਟੇਕਣ ਉਪਰੰਤ ਅਸੀਂ ਲੰਗਰ ਛਕਿਆ, ਚਾਹ ਪਾਣੀ ਪੀਤਾ ਤੇ ਸਮਾਂ ਕਾਫੀ ਬੀਤ ਗਿਆ।
ਫਿਰ ਅਸੀਂ ਪਿੰਡ ਵੱਲ ਨੂੰ ਹੋ ਗਏ। ਉਹ ਆਪਣੇ ਸ਼ਹਿਰ ਵੱਲ, ਘਰ ਵੱਲ ਨੂੰ ਤੁਰ ਪਏ ਤੇ ਮੈਂ ਪੁੱਛਿਆ, ਕਿਵੇਂ ਪਸੰਦ ਆਈ ਕੁੜੀ, ਕਿਵੇਂ ਸੀ? ਮੈਂ ਬੋਲਿਆ, ਸੋਹਣੀ ਐ, ਗੋਲ-ਮੋਲ ਜਿਹੀ, ਕੱਦ ਬੇਸ਼ੱਕ ਥੋੜ੍ਹਾ ਛੋਟਾ ਹੈ, ਪਰ ਮੈਨੂੰ ਪਸੰਦ ਆਈ। ਦਿਲ 'ਚ ਬਹਿ ਗਈ ਮੇਰੇ। ਮੈਂ ਤਸਵੀਰ ਖਿੱਚ ਕੇ ਲੈ ਕੇ ਆਇਆ ਉਸ ਦੀ ਆਪਣੇ ਨਾਲ, ਤਾਂ ਕਿ ਘਰ ਮਾਂ-ਬਾਪ, ਭੈਣ-ਭਰਾ ਨੂੰ ਦਿਖਾ ਦੇਵਾਂ। ਸਭ ਰਿਸ਼ਤੇਦਾਰਾਂ ਦੇ ਦੋਸਤ ਮਿੱਤਰਾਂ ਦੇ ਪਸੰਦ ਆਈ। ਮੈਨੂੰ ਸਭ ਤੋਂ ਜ਼ਿਆਦਾ ਉਸਦਾ ਰਹਿਣਾ ਸਹਿਣਾ ਲੱਗਿਆ। ਬਿਲਕੁਲ ਸਿੰਪਲ ਸੂਟ ਪਾਇਆ, ਬਿਨਾਂ ਕੁਝ ਲਾਇਆ। ਨਹੀਂ, ਕੁੜੀਆਂ ਅੱਜ ਕੱਲ੍ਹ ਬਹੁਤ ਕੁਝ ਲਾਉਂਦੀਆਂ ਵੀ ਅਸੀਂ ਸੋਹਣੇ ਲੱਗੀਏ, ਪਰ ਜ਼ਿਆਦਾ ਮੈਨੂੰ ਉਸ ਵੱਲ ਵੇਖ ਕੇ ਇੰਝ ਲੱਗਿਆ ਜਿਵੇਂ ਘਰ ਰਹਿੰਦੀ ਹੋਣੀ, ਉਸ ਤਰ੍ਹਾਂ ਆਈ ਸੋਹਣੀ ਲੱਗਦੀ ਸੀ। ਬਾਕੀ ਦੀਆਂ ਗੱਲਾਂ ਕੱਲ੍ਹ ਅਗਲੇ ਭਾਗ ਵਿੱਚ ਦੱਸਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।